ਲੈ ਵੀ ਮੈਂ ਖਨੌਰੀ ਇੱਧਰ ਤੁਰਿਆ ਜਾ ਰਿਹਾ ਸੀ ਰਸਤੇ ਦੇ ਵਿੱਚ, ਤੇ ਇੱਧਰ ਮੁੰਡੇ ਦੇਖੇ ਤੇ ਕੰਮ ਕਰ ਰਿਹਾ ਕੋਈ। ਇੱਥੇ ਟੰਬੇ ਬੰਨ ਰੱਖਿਆ, ਦੇਸੀ ਜਗਾੜ ਲਾ ਰੱਖਿਆ ਬਾਈ ਨੇ, ਤੇ ਉਹ ਤੁਹਾਨੂੰ ਦਿਖਾਉਣੇ ਆਗੇ। ਤੇ ਆ ਖਿੱਚੀ ਜਾਂਦਾ ਰੱਸੀ ਨਾਲ, ਤੇ ਥੱਲੋਂ ਕੀ ਆ ਰਿਹਾ ਜਗਾੜ, ਇਹ ਮਿੱਟੀ ਖਿੱਚੀ ਜਾਂਦੇ ਹੈਗੇ। ਤੇ ਇਹ ਬਾਈ ਕੀ ਪੱਟ ਰਹੇ ਹੋਗੇ ਤੁਸੀਂ?
ਇਹ ਕੋਈ ਹੈ ਜੀ।
ਕੋਈ ਹੈ?
ਹਾਂਜੀ।
ਤੇ ਕਿੰਨੀ ਫੁੱਟ ਡੂੰਗੀ ਪੱਟੀ ਜਾਊ ਬਾਈ ਇਹ?
ਇਹ ਪੱਚੀ ਕਰਾਂਗੇ ਜੀ।
ਪੱਚੀ ਕਰ ਦੋਗੇ?
ਹਾਂਜੀ।
ਅੱਛਾ।
ਹਾਂਜੀ।
ਆਹ ਦੇਖੋ ਜੀ, ਬਾਈ ਥੱਲੇ ਪੱਟੀ ਜਾਂਦਾ, ਦੇਖੋ ਖਨੌਰੀ ਬਾਰਡਰ ਤੇ ਕੋਈ ਪੱਟ ਰਿਹਾ ਬਾਈ। ਤੇ ਪੱਚੀ ਫੁੱਟ ਪੱਟ ਦੋਗੇ ਬਾਈ?
ਹਾਂਜੀ।
ਕਿੰਨੇ ਟਾਈਮ ਦੇ ਵਿੱਚ?
ਦੋ ਟਾਈਮ ਜੀ।
ਹੈ, ਡੇਢ ਦਿਨ ਲੱਗਦਾ ਪੂਰਾ?
ਹਾਂਜੀ। ਹਾਂਜੀ।
ਠੀਕ ਹੈ, ਤੇ ਪੱਚੀ ਫੁੱਟ ਡੇਢ ਦਿਨ ਲੱਗਦਾ। ਆਹਾ ਤੁਸੀਂ ਆਪਦਾ ਤਿਆਰ ਕਰਿਆ ਆਹ ਲੱਕੜ ਦਾ?
ਹਾਂਜੀ।
ਸਾਡੀ ਥੱਲੇ ਭੇਜੋ, ਭੇਜੋ ਥੱਲੇ।
ਆ ਗਈ ਬਈ ਓਏ।
ਇਹ ਇਹ ਦੇਖੋ ਜੀ, ਆਪਾਂ ਜਿਹੜੀ ਪੌਣੀ ਲਾ ਰਹੇ ਹਾਂ, ਲਾਉਣੇ ਹੁੰਦੇ ਨਾ, ਲੱਕੜ ਦੀ ਬਣਾਈ ਹੋਈ ਆ
ਤੂੰ ਆ, ਰੁਕ ਜਾ।
ਹਾਂਜੀ।
ਪੌਣੀ ਮਤਲਬ। ਤੇ ਪੱਚੀ ਫੁੱਟ ਆ ਮਾੜਾ ਆਹ ਬੰਦ ਕਰ ਲਾ ਸੌਂਗ ਬਾਈ ਆਪਦਾ ਤੇ ਇੱਕ ਮਿੰਟ ਵਾਸਤੇ। ਤੇ ਪੱਚੀ ਫੁੱਟ ਪੱਟੋਗੇ ਬਾਈ, ਫਿਰ ਮਤਲਬ ਕਿੰਨੇ ਪੈਸੇ ਲੈਂਦੇ ਹੋ?
ਹਾਂਜੀ। ਪੱਚੀ, ਡੇਢ ਸੌ ਰੁਪਏ ਫੁੱਟ ਜੀ।
ਡੇਢ ਸੌ ਰੁਪਏ ਫੁੱਟ ਹੈ।
ਡੇਢ ਸੌ ਰੁਪਏ ਫੁੱਟ, ਠੀਕ ਹੈ।
ਹਾਂਜੀ।
ਤੇ ਕਿਹੜਾ ਪਿੰਡ ਆ ਤੁਹਾਡਾ?
ਸਾਗਰ।
ਸਾਗਰਾ, ਠੀਕ ਹੈ।
ਹਾਂਜੀ।
ਤੇ ਤਿੰਨੇ ਜਣੇ ਪੱਟਦੇ ਹੋ?
ਹਾਂਜੀ।
ਤਿੰਨੇ ਜਣੇ ਪੱਟਦੇ ਹੋ, ਮਤਲਬ ਆ ਜਾਲ ਗਾੜ ਲਾ ਕੇ ਸਾਰਾ।
ਹਾਂਜੀ।
ਤੇ ਲਓ ਜੀ, ਪੱਚੀ ਫੁੱਟ ਕੋਈ ਪੱਟਦੇ ਨੇ, ਡੇਢ ਸੌ ਰੁਪਏ ਫੁੱਟ ਪੱਟਦੇ ਨੇ ਬਾਈ।
ਹਾਂਜੀ। ਹਾਂਜੀ।
ਤੇ ਜੇ ਕਿਸੇ ਨੇ ਪਟਾਉਣੀ ਹੈ ਤਾਂ ਇਹ ਮਿਹਨਤ ਵਾਲੇ ਬੰਦਿਆਂ ਨਾਲ ਵੀ ਸੰਪਰਕ ਕਰ ਲਿਆ ਕਰੋ।
ਹਾਂਜੀ।
ਆਪਾਂ ਕਿਉਂ ਆਪਣੇ ਵਰਗੀ ਨੇ ਬਾਈ ਕਿ ਨਹੀਂ, ਜੇ ਜੇ ਆਪਾਂ ਜੋ ਜੀ ਇਹ ਨੇਗੇ।
ਠੀਕ।
ਤੇ ਆ ਦੇਖੋ ਮਿਹਨਤ ਦਾ ਕਹਿੰਦੇ, ਆ ਦੇਖੋ ਖਿੱਚ ਰਹੇ ਨੇ ਥੱਲੋਂ, ਤੇ ਇਹ ਮਿੱਟੀ ਫੜ ਲੈਂਦਾ ਬਾਈ, ਆ ਖਿੱਚ ਲੈਂਦਾ, ਨਾਲੇ ਛੱਡ ਦਿੰਦਾ, ਥੱਲੜਲਾ ਪੱਟੀ ਜਾਂਦਾ।
ਲੈ ਬਈ। ਹਾਂਜੀ।
ਫਿਰ ਬਾਈ ਬਦਲ ਬਦਲ ਕੇ ਵੀ ਜਾਂਦੇ ਹੋਵੋਗੇ ਥੱਲੇ?
ਹਾਂਜੀ।
ਬਸ ਦੋ ਹੀ ਪੱਟਦੇ ਆ ਇਹ ਤਾਂ, ਇੱਕ ਉਹ ਥੱਲੇ ਗਿਆ, ਇੱਕ ਮੈਂ।
ਕਿਹੜੇ ਕਿਹੜੇ ਤੁਸੀਂ ਦੋਏ ਪੱਟਦੇ ਹੋ? ਇਹ ਬਾਈ ਖਿੱਚਦਾ ਬਾਈ, ਇਕੱਲੀ ਖਿੱਚਣ ਦੇ ਡਿਊਟੀ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਨੰਬਰ ਬੋਲ ਦੇ ਬਾਈ ਆਪਦਾ ਯਾਰ।
ਨੰਬਰ ਬਾਹਠ ਅੱਠ ਸੌ ਚੌਂਤੀ
ਬਾਹਠ ਅੱਠ ਸੌ ਚੌਂਤੀ
ਅੱਠ ਸੌ ਚੌਂਤੀ।
ਚੌਂਹਠ ਸੱਤ ਸੌ ਸੱਠ ਸੱਤ ਸੌ ਸੱਠ।
ਚੌਂਹਠ ਸੱਤ ਸੌ ਸੱਠ।
ਹਾਂਜੀ।
ਤੇ ਕੀ ਨਾਂ ਹੈ?
ਕਾਲੂ
ਕਾਲੂ।
ਕਾਲੂ।
ਕਾਲੂ ਸਾਗਰਾ।
ਤੇ ਲਓ ਜੀ ਕਾਲੂ ਸਾਗਰਾ। ਤੇ ਲੈ ਸ਼ੇਅਰ ਕਰ ਦੋ ਆ ਮੁੰਡਿਆਂ ਦੀ ਵੀਡੀਓ। ਤੇ ਆ ਕੋਈ ਜਿਹੜੀ ਪੱਟ ਰਹੇ ਨੇ ਪੱਚੀ ਫੁੱਟ ਡੂੰਗੀ। ਤੇ ਮੈਂ ਤਾਂ ਯਾਰ ਆਹ ਚੀਜ਼ ਦੀ ਕਮਾਲ ਮੰਨ ਗਿਆ ਬਾਈ। ਹਰਿਆਣੇ ਚੋਂ ਤੁਸੀਂ?
ਪੰਜਾਬ ਤੋਂ ਜੀ।
ਨਹੀਂ, ਪੰਜਾਬ 'ਚ।
ਅੱਛਾ, ਪੰਜਾਬ ਚੋਂ। ਆਹ ਆਪ ਬਣਾਈ ਆ ਬਾਈ ਯਾਰ?
ਹਾਂ, ਇਹ ਆਪ ਤਿਆਰ ਕਰਦੇ ਆ।
ਤੇ ਇਹ ਕਿੱਥੋਂ ਦੇਖਿਆ ਦੀ ਸਿਸਟਮ ਯਾਰ ਬਾਈ ਤੁਸੀਂ?
ਕਿਵੇਂ?
ਇਹ ਚੀਜ਼ ਕਿੱਥੋਂ ਦੇਖੀ ਦੀ ਮਤਲਬ?
ਆਹ ਬਸ ਸਾਡੇ ਜਿਹੜੇ ਬਜ਼ੁਰਗ ਸੀ, ਉਹ ਕੱਢਦੇ ਖੂਹ।
ਖੂਹ ਕੱਢ ਪੱਟਦੇ ਪਹਿਲਾਂ।
ਆ ਫੜਾਈ ਆ ਮਾਈਕ ਫੜਾਈ ਆ ਬਾਈ ਨਾਲ ਗੱਲਬਾਤ ਆ ਲਾਈ ਮਾਈਕ ਮਾੜਾ ਜਿਹਾ। ਤੇ ਕਿਹੜੇ ਬਜ਼ੁਰਗ ਮਤਲਬ ਕਿਵੇਂ ਕਿੱਥੋਂ ਦੇਖਿਆ ਜੀ ਹੁਣ ਦੱਸੋ।
ਲਾ ਤੇ
ਜਿਹੜੇ ਸਾਡੇ ਸਿਆਣੇ ਸੀ, ਉਹ ਖੂਹ ਕੱਢਦੇ ਹੁੰਦੇ ਸੀ।
ਹਾਂ, ਅੱਛਾ, ਤੇ ਉਹ ਦੇਖਿਆ ਤੁਸੀਂ ਸਰਪੰਚ?
ਹੂੰ। ਹਾਂ।
ਅੱਛਾ, ਵੀ ਜਿਹੜੇ ਬਜ਼ੁਰਗ ਖੂਹ ਪੱਟਦੇ ਸੀਗੇ ਉਹਨਾਂ ਦਾ ਦੇਖਿਆ ਵੀ ਤੁਸੀਂ ਉਹ ਕਾਹਦੇ ਨਾਲ ਪੱਟਦੇ ਸੀ, ਮਤਲਬ ਕਿ ਕਿਸ ਚੀਜ਼ ਦੀ ਭੌਣੀ ਬਣਾਉਂਦੇ ਸੀਗੇ, ਉਹ ਚੀਜ਼ ਦੇਖ ਕੇ ਬਣਾਈ ਆ ਤੁਸੀਂ ਇਹ?
ਹੂੰ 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 ਹਾਂ। ਹਾਂ ਹਾਂ ਹਾਂ। ਹਾਂ, ਉਹ ਚੀਜ਼ ਦੇਖ ਕੇ ਬਣਾਈ।
ਠੀਕ ਹੈ। ਤੇ ਲਓ ਜੀ, ਆ ਬਾਈਆਂ ਦੀ ਆ ਚੀਜ਼ ਬਹੁਤ ਵਧੀਆ ਲੱਗੀ, ਸ਼ੇਅਰ ਕਰ ਦਿਓ। ਇਹ ਕਹਿੰਦੇ ਬਜ਼ੁਰਗਾਂ ਨੂੰ ਆਪਾਂ ਫੋਲੋ ਕੀਤਾ, ਜਿਹੜੇ ਬਜ਼ੁਰਗ ਮਤਲਬ ਭੌਣੀ ਬਣਾਉਂਦੇ ਸੀਗੇ, ਤੇ ਆ ਜਾਂਦੀ ਆ ਬਾਲਟੀ ਥੱਲੇ, ਤੇ ਕਹਿੰਦੇ ਉਹਨਾਂ ਨੂੰ ਦੇਖ ਕੇ ਇਹ ਭੌਣੀ ਬਣਾਈ ਹੈ ਤੇ ਕੋਈ ਪੱਟ ਰਹੇ ਨੇ ਉਰੇ ਖਨੌਰੀ ਬਾਰਡਰ ਤੇ।
ਰੋਕ ਰੋਕ।
ਸ਼ੇਅਰ ਕਰ ਦਿਓ, ਮੁੰਡਿਆਂ ਦੀ ਮਿਹਨਤ ਹੈ, ਤਿੰਨ ਵੀਰ ਲੱਗੇ ਹੋਏ ਨੇਗੇ, ਤੇ ਕਿਉਂਕਿ ਚੋਰੀ ਠੱਗੀ ਨਾਲੋਂ ਮਿਹਨਤ ਜ਼ਰੂਰੀ ਹੈ।
ਆ ਗਈ।
ਸਤਿ ਸ੍ਰੀ ਅਕਾਲ ਜੀ।